ਅੱਜ ਚੰਡੀਗੜ੍ਹ ਦੇ ਸੈਕਟਰ 41 ਦੇ ਕਮਿਊਨਿਟੀ ਸੈਂਟਰ ਵਿੱਚ ਇੱਕ ਮੀਟਿੰਗ ਹੋਈ ਜਿਸ ਵਿੱਚ ਐਸਪੀ ਅਨੁਰਾਗ ਦਰੂਵ ਅਤੇ 41 ਥਾਣੇ ਦੇ ਐਸਐਚਓ ਚਰਨਜੀਤ ਲਾਲ ਨੇ ਮਾਰਕੀਟ ਐਸੋਸੀਏਸ਼ਨ ਦੇ ਪ੍ਰਧਾਨ ਦੁਕਾਨਦਾਰਾਂ ਅਤੇ ਰੈਜ਼ੀਡੈਂਸ ਵੈਲਫੇਅਰ ਦੇ ਲੋਕਾਂ ਨਾਲ ਗੱਲਬਾਤ ਕੀਤੀ ਮੀਟਿੰਗ ਦੌਰਾਨ ਸੈਕਟਰ 41 ਵਿੱਚ ਹੋ ਰਹੀਆਂ ਲੁੱਟਾਂ ਅਤੇ ਹੋਰ ਸੁਰੱਖਿਆ ਸਮੱਸਿਆਵਾਂ ਬਾਰੇ ਚਰਚਾ ਕੀਤੀ ਗਈ

Thank you